ਭਾਰਤੀ ਜਨਤਾ ਪਾਰਟੀ ਨੇ ਆਪਣੀ ਚੋਣ ਮੈਨੀਫੈਸਟੋ ਨੂੰ ਲੈ ਕੇ ਇੱਕ ਵਾਰ ਫਿਰ ਕਾਂਗਰਸ ਤੇ ਹਮਲਾ ਬੋਲਿਆ। ਪਾਰਟੀ ਦੀ ਪੰਜਾਬ ਜਨਰਲ ਸਕੱਤਰ ਅਨਿਲ ਸਰੀਨ ਨੇ ਜ਼ਿਲ੍ਹਾ ਹੈੱਡਕੁਆਰਟਰ ਵਿਖੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਦੋਸ਼ ਲਾਇਆ ਕਿ ਕਾਂਗਰਸ ਪਾਰਟੀ ਵੱਲੋਂ ਲੋਕਾਂ ਨੂੰ ਧਰਮ ਅਤੇ ਜਾਤ ਦੇ ਆਧਾਰ ਤੇ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਜੋ ਦਾਅਵਾ ਕਰਦਾ ਹੈ, ਉਹ ਇਹੀ ਹੈ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਸਰਬਪੱਖੀ ਵਿਕਾਸ ਲਈ ਤਿਆਰ ਹੈ। ਇਸ ਦੌਰਾਨ ਉਹਨਾਂ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਵੱਲੋਂ ਮੁਸਲਿਮ ਸਮਾਜ ਦੇ ਸੰਦਰਭ ਵਿੱਚ ਦਿੱਤੇ ਗਏ ਬਿਆਨ ਦਾ ਵੀ ਜ਼ਿਕਰ।
ਸਾਰਿਆਂ ਦਾ ਅੱਜ ਜਿਹੜੇ ਹਾਲਾਤ ਚੱਲ ਰਹੇ ਨੇ, ਇਲੈਕਸ਼ਨ ਦੇ ਦੌਰ 'ਚ ਆਪਾਂ ਗੁਜ਼ਰ ਰਹੇ ਔਰ ਜਿਸ ਢੰਗ ਦੇ ਨਾਲ ਵਿਰੋਧੀ ਪਾਰਟੀਆਂ ਨੇ ਆਪਣੇ ਮੈਨੀਫੈਸਟੋ ਜਾਰੀ ਕੀਤੇ ਨੇ ਔਰ ਲੋਕਾਂ ਨੂੰ ਕਿਸ ਢੰਗ ਦੇ ਨਾਲ ਗੁੰਮਰਾਹ ਕੀਤਾ ਜਾ ਰਿਹਾ,
ਪੱਖਾ ਬੰਦ ਕਰ।
ਉਹਨਾਂ ਦੇ ਲਈ ਅੱਜ ਦੀ ਪ੍ਰੈਸ ਕਾਨਫਰੰਸ ਵਿਸ਼ੇਸ਼ ਤੌਰ 'ਤੇ ਤੁਹਾਡੇ ਸਾਹਮਣੇ ਭਾਰਤੀ ਜਨਤਾ ਪਾਰਟੀ ਦਾ ਪੱਖ ਕਲੀਅਰ ਢੰਗ ਦੇ ਨਾਲ ਰੱਖਣ ਦੇ ਲਈ ਸਾਡੇ ਆਦਰਨੀਏ ਸਟੇਟ ਦੇ ਜਨਰਲ ਸੈਕਟਰੀ ਅਨਿਲ ਸਰੀਨ ਜੀ ਤੁਹਾਡੇ ਰੂਬਰੂ ਹੋਣਗੇ। ਮਾਨਯੋਗ ਕਾਂਤੇਂਦੂ ਸ਼ਰਮਾ ਜੀ ਸਾਡੇ ਜ਼ਿਲ੍ਹਾ ਦੇ ਮਹਾਮੰਤਰੀ ਔਰ ਮੇਰੇ ਪ੍ਰੈਸ ਦੇ ਤੁਹਾਡੇ ਸਾਰਿਆਂ ਦੇ ਸਤਿਕਾਰਯੋਗ ਸੈਕਟਰੀ ਡਾਕਟਰ ਸਤੀਸ਼ ਜੀ ਇੱਥੇ ਮੌਜੂਦ ਨੇ। ਮੈਂ ਅਨਿਲ ਸਿੰਘ ਜੀ ਨੂੰ ਬੇਨਤੀ ਕਰਦਾ, ਗੱਲ ਕਰਨਗੇ।
ਸਾਰੇ ਪ੍ਰੈਸ ਦੇ ਸਾਥੀਆਂ ਦਾ ਬਹੁਤ-ਬਹੁਤ ਸਵਾਗਤ ਹੈ ਔਰ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਇਸ ਵੇਲੇ ਇੱਕ ਚੁਣਾਵੀ ਦੌਰ ਚੋਂ ਨਿਕਲ ਰਹੇ ਹਾਂ, ਲੇਕਿਨ ਸੱਤਾ ਦੀ ਲਾਲਸਾ ਕਿਸ ਹੱਦ ਤੱਕ ਰਾਜਨੀਤਿਕ ਪਾਰਟੀਆਂ ਦਾ ਸਤਰ ਗਿਰਾ ਸਕਦੀ ਹੈ, ਉਹਨਾਂ ਦੀ ਮਾਨਸਿਕਤਾ ਦਾ ਸਤਰ ਗਿਰਾ ਸਕਦੀ ਹੈ, ਇਹ ਸਾਨੂੰ ਹੁਣ ਦੇਖਣ ਨੂੰ ਮਿਲ ਰਿਹਾ ਹੈ। ਭਾਰਤੀ ਜਨਤਾ ਪਾਰਟੀ ਹਮੇਸ਼ਾ ਸਭ ਦਾ ਸਾਥ, ਸਭ ਦਾ ਵਿਕਾਸ ਦੇ ਮੁੱਦੇ ਤੇ ਕੰਮ ਕਰਦੀ ਹੈ, ਜਾਤੀ ਧਰਮ ਤੋਂ ਉੱਪਰ ਉੱਠ ਕੇ ਕੰਮ ਕਰਦੀ ਹੈ। ਲੇਕਿਨ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਕਾਂਗਰਸ ਨੇ ਜਿਹੜਾ ਮੈਨੀਫੈਸਟੋ ਜਾਰੀ ਕੀਤਾ ਉਹ ਦੇਸ਼ ਨੂੰ 1947 ਯਾਦ ਦਿਲਾਉਂਦਾ ਹੈ, ਜਿਸ ਵੇਲੇ ਦੇਸ਼ ਦਾ ਵਿਭਾਜਨ ਧਰਮ ਦੇ ਆਧਾਰ ਤੇ ਹੋਇਆ ਸੀਗਾ, ਜਾਂ ਇਹ ਕਹਿ ਲਈਏ ਕਿ ਸ਼ਾਇਦ ਜਿੰਨਾ ਦੀ ਰੂਹ ਕਾਂਗਰਸ ਵਿੱਚ ਦੁਬਾਰਾ ਆ ਗਈ ਹੈ, ਕਿਉਂਕਿ ਕਾਂਗਰਸ ਦੇ ਅਧਿਅਕਸ਼ ਰਹੇ ਨੇ ਜਿੰਨਾ ਜੀ। ਔਰ ਤੁਸ਼ਟੀਕਰਨ ਦੀ ਰਾਜਨੀਤੀ ਕਰਦੇ ਹੋਏ ਅਸੀਂ ਸਾਰਿਆਂ ਨੇ ਦੇਖਿਆ ਕਿ 60 ਦੇ ਦਸ਼ਕ ਦੇ ਵਿੱਚ ਤੁਸ਼ਟੀਕਰਨ ਦੀ ਰਾਜਨੀਤੀ ਨਾਲ ਬਾਰ-ਬਾਰ ਸੱਤਾ 'ਚ ਆਏ, ਲੇਕਿਨ 2014 ਤੋਂ ਭਾਰਤੀ ਜਨਤਾ ਪਾਰਟੀ ਨੇ ਇੱਕ ਏਜੰਡਾ ਸੈੱਟ ਕਰ ਦਿੱਤਾ ਵਿਕਾਸ ਦਾ।
ਔਰ ਉਦੋਂ ਤੋਂ ਇਹਨਾਂ ਦੀ ਲਗਾਤਾਰ ਹਾਰ ਹੋ ਰਹੀ ਹੈ, ਚਾਹੇ ਉਹ ਦੋ ਪਿਛਲੇ ਲੋਕ ਸਭਾ ਦੇ ਚੁਣਾਵ ਹੋਣ ਔਰ ਚਾਹੇ ਉਸ ਦੇ ਬਾਅਦ ਹੋਣ ਵਾਲੇ ਵਿਧਾਨ ਸਭਾ ਚੁਣਾਵ ਹੋਣ। ਲਗਾਤਾਰ ਕਾਂਗਰਸ ਔਰ ਉਹਨਾਂ ਦੇ ਜਿਹੜੇ ਇੰਡੀ ਗਠਬੰਧਨ ਦੇ, ਘਮੰਡੀਆ ਗਠਬੰਧਨ ਦੇ ਸਾਥੀ ਨੇ, ਬਾਰ-ਬਾਰ ਜਨਤਾ ਉਹਨਾਂ ਨੂੰ ਨਕਾਰ ਰਹੀ ਹੈ ਔਰ ਉਹ ਇੱਕ ਵਾਰੀ ਫੇਰ ਜਿਹੜਾ ਹੈਗਾ ਵਾ ਤੁਸ਼ਟੀਕਰਨ ਦੇ ਏਜੰਡੇ ਦੇ ਉੱਤੇ ਵਾਪਸ ਪਹੁੰਚ ਗਏ ਨੇ। ਔਰ ਇਸ ਕਾਂਗਰਸ ਔਰ ਇੰਡੀ ਗਠਬੰਧਨ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੀ ਉਹਦਾ ਹਿੱਸਾ ਹੈ ਇੰਡੀ ਗਠਬੰਧਨ ਦਾ, ਉਹਨਾਂ ਦੀ ਨਜ਼ਰ ਦੇਸ਼ ਦੀ ਜਨਤਾ ਦੀ ਕਮਾਈ ਤੇ ਹੈ, ਦੇਸ਼ ਦੀ ਜਨਤਾ ਦੀ ਸੰਪਤੀ ਤੇ ਹੈ ਕਿ ਕਿਹਦੇ ਕੋਲ ਕਿੰਨੀ ਪ੍ਰਾਪਰਟੀ ਹੈ, ਕਿਹਦੇ ਕੋਲ ਕਿੰਨਾ ਧਨ ਹੈ, ਕਿਹਦੇ ਕੋਲ ਕਿੰਨੇ ਮਕਾਨ ਨੇ। ਇਹ ਸਾਰੀ ਜਾਂਚ ਜਿਹੜੀ ਹੈਗੀ ਹੈ ਕਾਂਗਰਸ ਕਰਾਏਗੀ ਜੋ ਸੱਤਾ ਚਾਹੁੰਦੀ ਹੈ। ਇਹ ਉਹਨਾਂ ਦੇ ਮੈਨੀਫੈਸਟੋ 'ਚ ਲਿਖਿਆ ਹੋਇਆ। ਕਿਆ ਇਹ ਵਾਜਬ ਹੈ? ਕਿਆ ਇਹ ਦੇਸ਼ ਨੂੰ ਅੱਗੇ ਵਧਾਉਣ ਵਾਲੀ ਨੀਤੀਆਂ ਤੇ ਚੱਲ ਰਹੇ ਨੇ? ਉਦਾਹਰਨ ਦੇ ਤੌਰ ਤੇ ਮੈਂ ਇੱਕ ਗੱਲ ਕਹਾਂ ਕਿ ਇੱਕ ਤੁਹਾਡਾ ਐਂਸੈਸਟਰਲ ਹਾਊਸ ਸਾਡੇ ਬਜ਼ੁਰਗਾਂ ਵੱਲੋਂ ਹੁੰਦਾ, ਆਪਾਂ ਪਿੰਡ ਚੋਂ ਜੇ ਬਾਹਰ ਸ਼ਹਿਰ ਆ ਗਏ, ਆਪਾਂ ਸ਼ਹਿਰ ਆ ਕੇ ਵੀ ਮਕਾਨ ਬਣਾ ਲੈਂਦੇ ਹਾਂ। ਤੇ ਕਿਆ ਕਾਂਗਰਸ ਦੇ ਜੇ ਏਜੰਡਾ ਫਾਲੋ ਹੋਵੇ ਤੇ ਤੁਹਾਨੂੰ ਦੋਨੋਂ ਚੋਂ ਇੱਕ ਘਰ ਜਿਹੜਾ ਹੈਗਾ ਵਾ ਕਾਂਗਰਸ ਨੂੰ ਸਮਰਪਿਤ ਕਰਨਾ ਪਏਗਾ? ਮੇਰਾ ਸਿੱਧਾ ਸਿੱਧਾ ਪ੍ਰਸ਼ਨ ਹੈ ਕਾਂਗਰਸ ਨੂੰ। ਔਰ ਪ੍ਰਧਾਨ ਮੰਤਰੀ ਜੀ ਨੇ ਬੜਾ ਸਹੀ ਕਿਹਾ ਹੈਗਾ ਕਿ ਕਾਂਗਰਸ ਦਾ ਘੋਸ਼ਣਾ ਪੱਤਰ ਇੱਕ ਹਿਡਨ ਏਜੰਡਾ ਹੈ। ਉਹ ਕਾਂਗਰਸ ਦੀ ਨੀਤੀ ਨੂੰ, ਦੇਸ਼ ਨੂੰ ਵੰਡਣ ਵਾਲੀ ਨੀਤੀ ਨੂੰ, ਦੇਸ਼ ਨੂੰ ਧਰਮ ਔਰ ਜਾਤੀ ਦੇ ਵਿੱਚ ਵੰਡਣ ਵਾਲੀ ਨੀਤੀ ਦੇ ਉੱਤੇ ਉਹ ਮੈਨੀਫੈਸਟੋ ਇੱਕ ਰਿਫਲੈਕਸ਼ਨ ਹੈਗੀ ਹੈ। ਕਾਂਗਰਸ ਨੇ ਜਿਹੜਾ 2024 ਦਾ ਘੋਸ਼ਣਾ ਪੱਤਰ ਉਹਨਾਂ ਨੇ ਘੋਸ਼ਿਤ ਕੀਤਾ ਹੈਗਾ, ਉਹ 'ਚ ਵਿਸ਼ੇਸ਼ ਰੂਪ 'ਚ ਕਿਹਾ ਹੈਗਾ ਕਿ ਕਾਂਗਰਸ ਜਾਤੀਆਂ, ਜਨਜਾਤੀਆਂ, ਉਪਜਾਤੀਆਂ, ਸਮਾਜਿਕ ਔਰ ਆਰਥਿਕ ਸਥਿਤੀਆਂ ਦੀ ਗਣਨਾ ਕਰਾਏਗੀ ਇੱਕ ਰਾਸ਼ਟਰ ਵਿਆਪੀ ਔਰ ਉਹਦੇ ਅੰਕੜਿਆਂ ਦੇ ਸਕਾਰਾਤਮਕ ਕਾਰਵਾਈ ਦੇ ਏਜੰਡੇ ਦੇ ਉੱਤੇ ਮਜ਼ਬੂਤੀ ਨਾਲ ਕੰਮ ਕਰੇਗੀ। ਤੁਸੀਂ ਹੈਰਾਨ ਹੋਵੋਗੇ ਕਿ ਕਿੰਨਾ ਕੁ ਗਿਰ ਸਕਦੀ ਹੈ ਇੱਕ ਕਾਂਗਰਸ ਔਰ ਘਮੰਡੀਆ ਗਠਬੰਧਨ, ਇੰਡੀ ਗਠਬੰਧਨ। ਉਹ ਕਹਿੰਦੇ ਨੇ ਅਸੀਂ ਇਹ ਸੁਨਿਸ਼ਚਿਤ ਕਰਾਂਗੇ ਕਿ ਅਲਪਸੰਖਿਅਕਾਂ ਨੂੰ ਸਿੱਖਿਆ, ਸਵਾਸਥ ਦੇਖਭਾਲ, ਸਾਰਵਜਨਿਕ ਰੋਜ਼ਗਾਰ, ਸਾਰਵਜਨਿਕ ਕਾਰਜ ਅਨੁਬੰਧ, ਯਾਨੀ ਕਿ ਜਿਹੜਾ ਠੇਕੇ ਤੁਸੀਂ ਲੈਂਦੇ ਹੋ ਕੰਮ ਕਰਨ ਦੇ, ਕੌਸ਼ਲ ਵਿਕਾਸ, ਖੇਲ, ਸੰਸਕ੍ਰਿਤੀ ਗਤੀਵਿਧੀਆਂ ਦੇ ਵਿੱਚ ਉਹਨਾਂ ਦੇ ਬਰਾਬਰ ਦੀ ਭਾਗੀਦਾਰੀ ਹੋਵੇ। ਮਤਲਬ ਕਹਿਣ ਦਾ ਇਹ ਕਿ ਜੇ ਸਰਕਾਰ ਕੋਈ ਠੇਕੇ ਵੀ ਅਲਾਟ ਕਰਦੀ ਹੈ ਤੇ ਉਹ ਟੈਂਡਰ ਕਰਦੀ ਹੈ, ਜਿਹਦਾ ਸਭ ਤੋਂ ਘੱਟ ਟੈਂਡਰ ਹੁੰਦਾ ਉਹਨੂੰ ਟੈਂਡਰ ਮਿਲਦਾ। ਹੁਣ ਉਹਦੇ ਨਾਲ ਨਾਲ ਇਹ ਵੀ ਹੋਏਗਾ ਕਿ ਕਿਸ ਧਰਮ ਦੀ ਕਿੰਨੀ ਆਬਾਦੀ ਹੈ, ਸਰਕਾਰੀ ਟੈਂਡਰ ਵੀ ਉਹਦੇ ਹਿਸਾਬ ਨਾਲ ਵੰਡੇ ਜਾਣਗੇ। ਸਿੱਖਿਆ ਦੇ ਵਿੱਚ ਕਿਆ ਆਬਾਦੀ ਦੇ ਹਿਸਾਬ ਨਾਲ ਇੱਕ ਸਕੂਲ ਦੇ ਵਿੱਚ ਕਲਾਸ ਦੇ ਜੇ 60 ਸੀਟਾਂ ਹੈਗੀਆਂ ਨੇ ਤੇ ਕਿਆ ਉਹ ਅਲਪਸੰਖਿਅਕ ਜਾਂ ਦੂਸਰੇ ਜਿਹੜੇ ਹੈਗੇ ਨੇ, ਧਰਮ ਔਰ ਜਾਤੀ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਏਗੀ? ਰੋਜ਼ਗਾਰ ਦੇ ਅਵਸਰ ਨੇ, ਕਿਆ ਉਹ ਧਰਮ ਔਰ ਜਾਤੀ ਦੇਖ ਕੇ ਰੋਜ਼ਗਾਰ ਦਿੱਤੇ ਜਾਣਗੇ? ਔਰ ਉਹਨਾਂ ਨੇ ਇੱਕ ਗੱਲ ਹੋਰ ਕਹੀ ਕਿ ਜਿਹੜਾ ਇੱਕ 50% ਦੀ ਕੈਪ ਸੁਪਰੀਮ ਕੋਰਟ ਵੱਲੋਂ ਲੱਗੀ ਹੋਈ ਹੈ, ਅਸੀਂ ਉਸ ਨੂੰ ਸਮਾਪਤ ਕਰਾਂਗੇ। ਭਾਰਤੀ ਜਨਤਾ ਪਾਰਟੀ ਹਰ ਕੰਮ 'ਚ ਮੈਰਿਟ ਨੂੰ ਪ੍ਰਵੇਲ ਕਰਾਉਂਦੀ ਹੈ ਔਰ ਇਹ ਜਾਤੀ ਔਰ ਧਰਮ ਦੀ ਰਾਜਨੀਤੀ 'ਚ ਆ ਗਏ ਨੇ। ਔਰ ਜਿਵੇਂ ਮੈਂ ਪਹਿਲਾਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਸਭ ਦਾ ਸਾਥ, ਸਭ ਦਾ ਵਿਕਾਸ ਲੈ ਕੇ ਇਸ ਚੁਣਾਵ ਦੇ ਵਿੱਚ ਆਈ ਹੈ ਔਰ ਸਾਡੇ ਪਿਛਲੇ 10 ਸਾਲ ਦਾ ਕਾਰਜਕਾਲ ਜਿਹੜਾ ਹੈਗਾ ਉਹ ਇਸ ਗੱਲ ਨੂੰ ਦਿਖਾਉਂਦਾ ਹੈ ਕਿ ਅਸੀਂ ਕਿਸੇ ਵੀ ਜਾਤੀ ਧਰਮ ਦੇ ਵਿੱਚ ਨਾ ਪੈ ਕੇ ਸੰਪੂਰਨ ਭਾਰਤੀਆਂ ਦਾ ਵਿਕਾਸ ਦੇ ਵਾਸਤੇ ਕੰਮ ਕੀਤਾ। ਜੇ ਅਸੀਂ ਮਕਾਨ ਬਣਾ ਕੇ ਦਿੱਤੇ ਤੇ ਜਾਤੀ ਧਰਮ ਦੇਖ ਕੇ ਨਹੀਂ ਦਿੱਤੇ ਕਿ ਮੁਸਲਮਾਨ ਹੈ ਕਿ ਕ੍ਰਿਸਚੀਅਨ ਹੈ ਕਿ ਕੌਣ ਹੈ। ਜੇ ਅਸੀਂ ਉਜਵਲਾ ਯੋਜਨਾ 'ਚ ਕਨੈਕਸ਼ਨ ਦਿੱਤੇ, ਅਸੀਂ ਜਾਤੀ ਧਰਮ ਦੇਖ ਕੇ ਨਹੀਂ ਦਿੱਤੇ। ਜੇ ਅਸੀਂ ਜਨਧਨ ਖਾਤੇ ਖੋਲ੍ਹੇ, ਜਾਤੀ ਧਰਮ ਦੇਖ ਕੇ ਨਹੀਂ ਖੁੱਲ੍ਹੇ। ਮੁਦਰਾ ਯੋਜਨਾ 'ਚ ਲੋਨ ਦਿੱਤੇ, ਜਾਤੀ ਧਰਮ ਦੇਖ ਕੇ ਨਹੀਂ ਕੀਤੇ। ਹਰ ਘਰ ਨੂੰ ਨਲ ਤੋਂ ਜਲ ਮਿਲੇ, ਅਸੀਂ ਜਾਤੀ ਧਰਮ ਦੇਖ ਕੇ ਨਹੀਂ ਕੀਤੇ। ਹਰ ਘਰ 'ਚ ਸ਼ੌਚਾਲਿਆ ਬਣੇ, ਅਸੀਂ ਜਾਤੀ ਧਰਮ ਦੇਖ ਕੇ ਨਹੀਂ ਕੀਤੇ। ਲੇਕਿਨ ਇਹ ਕੀ ਕਹਿੰਦੇ ਨੇ ਕਿ ਹਿੰਦੁਸਤਾਨ ਦੀ 50% ਆਬਾਦੀ, ਇਹ ਗੱਲਾਂ ਜੋ ਮੈਂ ਕਹਿ ਰਿਹਾ ਇਹ 5 ਅਪ੍ਰੈਲ ਨੂੰ ਘੋਸ਼ਣਾ ਪੱਤਰ ਜਾਰੀ ਕਰਦੇ ਹੋਏ ਰਾਹੁਲ ਗਾਂਧੀ ਨੇ ਕਹੀਆਂ ਨੇ ਕਿ ਹਿੰਦੁਸਤਾਨ ਦੀ 50% ਦੀ ਆਬਾਦੀ ਪਿਛੜੇ ਵਰਗ ਦੀ ਹੈ, 15% ਦਲਿਤਾਂ ਦੀ ਹੈ, 8% ਆਬਾਦੀ ਆਬਾਦੀ ਵਰਸਾਂ ਦੀ ਹੈ ਔਰ 15% ਆਬਾਦੀ ਮਿਨੋਰਟੀਜ਼ ਦੀ ਹੈਗੀ ਹੈ ਔਰ 5% ਆਬਾਦੀ ਜਨਰਲ ਕਾਸਟ ਦੇ ਗਰੀਬ ਲੋਕਾਂ ਦੀ ਹੈ। ਯਾਨੀ ਕਿ ਕੁੱਲ ਮਿਲਾ ਲਈਏ ਤੇ 90% ਜਿਹੜੀ ਹੈਗੀ ਹੈ ਇਹ ਆਬਾਦੀ ਇਹਨਾਂ ਲੋਕਾਂ ਦੀ ਹੈਗੀ ਹੈ। ਔਰ ਉਹਨਾਂ ਨੇ ਕਿਹਾ ਅਸੀਂ ਦੇਸ਼ ਦਾ ਐਕਸਰੇ ਕਰਕੇ ਦਿਖਾਵਾਂਗੇ ਤੁਹਾਨੂੰ।
ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ ਦਿਖਾਵਾਂਗੇ। ਇਹ ਰਾਹੁਲ ਗਾਂਧੀ ਦਾ ਕਹਿਣਾ ਹੈ। ਅਸੀਂ ਫਾਈਨੈਂਸ਼ੀਅਲ ਐਂਡ ਇੰਸਟੀਟਿਊਸ਼ਨਲ ਸਰਵੇ ਕਰਾਵਾਂਗੇ, ਇਹ ਪਤਾ ਲਗਾਵਾਂਗੇ ਕਿ ਹਿੰਦੁਸਤਾਨ ਦਾ ਧਨ ਕਿਹਦੇ ਹੱਥਾਂ 'ਚ ਹੈਗਾ, ਕਿਹੜੇ ਕਿਹੜੇ ਵਰਗ ਦੇ ਹੱਥ 'ਚ ਹੈਗਾ, ਔਰ ਅਸੀਂ ਐਸੇ ਕ੍ਰਾਂਤੀਕਾਰੀ ਕਦਮ ਉਠਾਵਾਂਗੇ ਜਿਹਦੇ ਨਾਲ ਜਿਹਦਾ ਹੱਕ ਦਾ ਬਣਦਾ ਹੱਕ ਹੈ, ਉਸ ਨੂੰ ਦਵਾਵਾਂਗੇ। ਕਿਆ ਕਿਸੇ ਨੇ ਇੰਡਸਟਰੀ ਲਗਾ ਲਈ, ਕਿਆ ਉਸਨੇ ਗੁਨਾਹ ਕਰ ਲਿਆ? ਕਿਆ ਇੰਡਸਟਰੀ ਲਗਾ ਕੇ ਕਿਸੇ ਨੇ ਆਪਣਾ ਤਰੱਕੀ ਕਰ ਲਈ, ਉਸਨੇ ਗੁਨਾਹ ਕੀਤਾ ਹੈ? ਜੋ ਹਿੰਦੁਸਤਾਨ ਦੇ ਇੰਡਸਟਰੀਸਟ ਗਰੋ ਕਰਦੇ ਨੇ, ਦੇਸ਼ ਵਿਦੇਸ਼ ਦੇ ਵਿੱਚ ਆਪਣਾ ਨਾਮ ਕਾਇਮ ਕਰਦੇ ਨੇ, ਇਹ ਉਹ ਗੁਨਾਹ ਕਰਦੇ ਨੇ? ਉਹ ਵੀ ਜਾਤੀ ਧਰਮ ਦੇਖ ਕੇ ਕਰਨਾ ਪਏਗਾ। ਦੇਸ਼ ਦਾ ਵਿਕਾਸ ਵੀ ਜਾਤੀ ਧਰਮ ਦੇਖ ਕੇ ਹੋਏਗਾ। ਔਰ ਇਹਨਾਂ ਦੇ ਸਪਸ਼ਟ ਚੀਜ਼ਾਂ ਦਿਖਦੀਆਂ ਨੇ ਕਿ ਕਿਉਂ ਇਹ ਸਾਰਾ ਏਜੰਡਾ ਕਰਦੇ ਨੇ। 5 ਅਪ੍ਰੈਲ ਰਾਹੁਲ ਗਾਂਧੀ, 16 ਮਾਰਚ ਨੂੰ ਰਾਹੁਲ ਗਾਂਧੀ ਨੇ ਮਹਾਰਾਸ਼ਟਰ ਵਿੱਚ ਕਿਹਾ, किसके पास कितनी संपत्ति, उसका व्यापक आर्थिक, वित्तीय और संस्थागत सर्वेक्षण कराया जाएगा। ਉਹਦੇ ਬਾਅਦ 6 ਅਪ੍ਰੈਲ ਤੇਲੰਗਾਨਾ 'ਚ ਇੱਕ ਚੁਣਾਵੀ ਰੈਲੀ 'ਚ ਕਿਹਾ ਕਿ ਰਾਸ਼ਟਰਵਿਆਪੀ ਵੈਲਥ ਸਰਵੇ ਕਰਵਾਇਆ ਜਾਏਗਾ, ਇਹ ਮੇਰਾ ਵਾਅਦਾ ਹੈ। ਵੈਸੇ ਤਾਂ ਮੈਂ ਬੋਲ ਦਿੱਤਾ, ਫਿਰ ਵੀ ਮੈਂ ਉਹਦੇ ਕੋਟਸ ਜਿਹੜੇ ਉਹਨਾਂ ਦੇ ਮੈਨੀਫੈਸਟੋ ਦੇ ਹੈਗੇ ਨੇ, ਮੈਂ ਤੁਹਾਨੂੰ ਪੜ੍ਹ ਦੇਣਾ। Congress will conduct a nationwide socio-economic and caste census to enumerate the caste and subcaste and their socio-economic conditions. Based on the data, we will strengthen the affirmative action. Economic empowerment of minorities is a necessary step for India. To realize its full potential, we will ensure that the bank will provide institutional credit to the minorities. We will ensure minorities receive their fair share in the opportunities of education, healthcare, public employment, public works contract, skill development, sports, cultural activities. ਮਤਲਬ ਜੇ ਖਿਲਾੜੀਆਂ ਦੇ 11 ਬੰਦਿਆਂ ਦੀ ਟੀਮ ਚੁਣਨੀ ਹੈ ਤੇ ਉਹ ਖਿਲਾੜੀਆਂ ਦੀ ਯੋਗਤਾ ਤੇ ਨਹੀਂ ਹੋਏਗੀ ਕਿ ਕਿਹੜਾ ਖਿਲਾੜੀ ਅੱਛਾ ਹੈਗਾ, ਉਹ ਦੇਸ਼ ਦਾ ਨਾਮ ਰੌਸ਼ਨ ਕਰ ਸਕਦਾ। ਖਿਲਾੜੀ ਦਾ ਚੈਨ ਵੀ ਹੋਏਗਾ ਤੇ ਜਾਤੀ ਧਰਮ ਦੇਖ ਕੇ ਹੋਏਗਾ। ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਜਿਹੜੀ ਵੀ ਗਤੀਵਿਧੀ ਹੋਏਗੀ, ਉਹ ਵਿਅਕਤੀ ਦੀ ਐਂਟਰਪ੍ਰੈਨਿਓਰਸ਼ਿਪ ਤੇ ਨਹੀਂ ਹੋਏਗੀ, ਉਹਦੀ ਜਾਤੀ ਧਰਮ ਦੇ ਆਧਾਰ ਤੇ ਹੋਏਗੀ। ਔਰ ਇਹ ਗੱਲ ਪਹਿਲੀ ਵਾਰੀ ਨਹੀਂ ਕੀਤੀ ਕਾਂਗਰਸ ਨੇ। 60 ਔਰ 70 ਦੇ ਦਸ਼ਕ 'ਚ ਅਸੀਂ ਸਾਰੇ ਦੇਖਦੇ ਰਹੇ ਹਾਂ ਔਰ ਅਸੀਂ ਇਹ ਭੁੱਲੇ ਨਹੀਂ ਗਏ ਕਿ ਜਦੋਂ ਮਨਮੋਹਨ ਸਿੰਘ ਜੀ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ ਤੇ ਉਹਨਾਂ ਨੇ ਕਿਹਾ ਸੀਗਾ ਕਿ ਦੇਸ਼ ਦੇ ਸੰਸਾਧਨਾਂ ਦੇ ਉੱਤੇ ਪਹਿਲਾ ਹੱਕ ਮੁਸਲਮਾਨਾਂ ਦਾ ਹੈ। ਕਿਆ ਦੇਸ਼ ਦਾ ਵਿਭਾਜਨ ਭੁੱਲ ਗਏ ਨੇ ਕਾਂਗਰਸ ਵਾਲੇ? ਕਿਸ ਆਧਾਰ ਤੇ ਵਿਭਾਜਨ ਹੋਇਆ ਸੀ ਦੇਸ਼ ਦਾ?
ਅੱਜ ਸਾਡੀ ਸਰਕਾਰ ਲੋਕਾਂ ਦੀ ਕਮਾਈ ਵਧਾ ਕੇ ਦੇਸ਼ ਨੂੰ ਸ਼ਕਤੀਸ਼ਾਲੀ ਬਣਾਉਣਾ ਚਾਹੁੰਦੀ ਹੈ। ਉਸ ਵਾਸਤੇ ਕੰਮ ਕਰ ਰਹੀ ਹੈ ਕਿ ਸਾਡਾ ਹਰ ਭਾਰਤੀ ਜਿਹੜਾ ਹੈਗਾ ਬਸ ਸਮਰੱਥ ਹੋ ਸਕੇ, ਸਮਰਿੱਧ ਹੋ ਸਕੇ, ਅੱਗੇ ਵਧ ਸਕੇ ਔਰ ਉਹਦੇ ਵਾਸਤੇ ਅਸੀਂ ਤਾਕਤ ਪ੍ਰੋਵਾਈਡ ਕਰ ਰਹੇ ਹਾਂ। ਲੇਕਿਨ ਕਾਂਗਰਸ ਧਰੁਵੀਕਰਨ ਦੀ ਰਾਜਨੀਤੀ ਕਰਦੀ ਪਈ ਹੈ। ਤੁਸੀਂ ਸੋਚ ਕੇ ਦੇਖੋ ਕਿ ਜੇ ਇੱਕ ਜਨਗਣਨਾ ਕਰਾਉਂਦੇ ਨੇ, ਜ਼ਮੀਨਾਂ ਔਰ ਆਵਾਸ ਦਾ ਸੰਪਤੀ ਦਾ ਕਰਦੇ ਨੇ, ਤੇ ਕਿਆ ਇੱਕ ਧਰਮ ਦੇ ਵਿਅਕਤੀ ਕੋਲ ਜੇ ਸੰਪਤੀ ਦੇ ਚਾਰ ਮਕਾਨ ਨੇ, ਉਹਦੇ ਇੱਕ ਲੈ ਕੇ ਕਿਸੇ ਦੂਸਰੇ ਧਰਮ ਦੇ ਵਿਅਕਤੀ ਨੂੰ ਦੇ ਦਿੱਤਾ ਜਾ ਸਕੇਗਾ? ਕਿਆ ਉਹਦੇ ਨਾਲ ਦੇਸ਼ ਦਾ ਅਫਰਾ ਤਫਰੀ ਦਾ ਮਾਹੌਲ ਪੈਦਾ ਨਹੀਂ ਹੋਏਗਾ? ਇਹ ਕਿਸ ਵਿਭਾਜਨ ਦੀ ਗੱਲ ਕਰਦੇ ਪਏ ਨੇ? ਕਿਆ ਸਾਰਵਜਨਿਕ ਕੰਪਨੀਆਂ ਔਰ ਸ਼ੈਕਸ਼ਨਿਕ ਸੰਸਥਾਵਾਂ ਦੇ ਵਿੱਚ ਨੌਕਰੀ ਦੇਣ ਵੇਲੇ ਤੁਸੀਂ ਕੋਈ ਪ੍ਰਾਈਵੇਟ ਅਦਾਰਾ ਕੰਮ ਕਰਦਾ ਹੈਗਾ, ਉਹ ਕਹਿੰਦਾ ਕਿ ਮੈਨੂੰ ਇੰਜੀਨੀਅਰ ਚਾਹੀਦਾ, ਮੈਨੂੰ ਚਾਰ ਇੰਜੀਨੀਅਰ ਚਾਹੀਦੇ ਨੇ, ਕਿਆ ਉਹ ਬੈਸਟ ਕੁਆਲੀਫਾਈਡ ਇੰਜੀਨੀਅਰ ਨੂੰ ਨੌਕਰੀ ਦੇਗਾ ਜਾਂ ਇੱਕ ਫਲਾਣਾ ਧਰਮ ਦਾ, ਇੱਕ ਫਲਾਣਾ ਧਰਮ ਦਾ, ਇੱਕ ਫਲਾਣਾ ਧਰਮ ਦਾ, ਉਹਦੀ ਨੌਕਰੀ ਦੇਗਾ? ਇਹ ਡਾਇਵਰਸਿਟੀ ਕਮਿਸ਼ਨ ਬਣਾਉਣ ਦੀ ਗੱਲ ਕਰਦੇ ਨੇ ਔਰ ਕੰਪਨੀਆਂ ਜਿਹੜੀਆਂ ਇਹਨੂੰ ਫੋਲੋ ਨਹੀਂ ਕਰਨਗੀਆਂ, ਉਹਨਾਂ ਤੇ ਕਠੋਰ ਕਾਰਵਾਈ ਦਾ ਵਾਅਦਾ ਕਰਦੇ ਨੇ ਆਪਣੇ ਮੈਨੀਫੈਸਟੋ ਦੇ ਵਿੱਚ। ਦੋਸਤੋ, ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ 2006 ਦੇ ਵਿੱਚ ਰੰਗਨਾਥਨ ਕਮਿਸ਼ਨ ਇਹਨਾਂ ਨੇ ਬਣਾਇਆ ਸੀ, ਜਿਹੜਾ ਕਿ ਰੰਗਨਾਥਨ ਕਮਿਸ਼ਨ ਦੇ ਬਾਅਦ 'ਚ ਉਹਨਾਂ ਨੇ ਮੈਂਬਰ ਆਫ ਪਾਰਲੀਮੈਂਟ ਵੀ ਉਹਨਾਂ ਨੇ ਬਣਾਇਆ ਸੀਗਾ। ਉਹਨਾਂ ਨੇ ਤੇ ਇੱਥੇ ਤੱਕ ਕਹਿ ਦਿੱਤਾ ਸੀਗਾ ਕਿ ਮੁਸਲਮਾਨਾਂ ਨੂੰ ਜਿਹੜੀ ਰਿਜ਼ਰਵੇਸ਼ਨ ਸਾਡੇ ਐਸਟੀ ਔਰ ਐਸਸੀ ਭਾਈਚਾਰੇ ਜਾਂ ਓਬੀਸੀ ਨੂੰ ਮਿਲਦੀ ਹੈ, ਉਹ ਮੁਸਲਮਾਨਾਂ ਨੂੰ ਦਿੱਤੀ ਜਾਣੀ ਚਾਹੀਦੀ ਹੈ। 6% ਉਹਦੇ 'ਚੋਂ ਕੱਟ ਲਗਾਉਣ ਦੀ ਗੱਲ ਕੀਤੀ ਸੀਗੀ ਕਿ ਵੀ 15% ਜਿਹੜਾ ਓਬੀਸੀ ਦਾ 27% ਹੈ, ਉਹ 'ਚੋਂ 6% ਹੈਗਾ ਮੁਸਲਮਾਨਾਂ ਵਾਸਤੇ ਆਰਕਸ਼ਿਤ ਕਰ ਦੇਣਾ ਚਾਹੀਦਾ। ਇਹੀ ਗੱਲ ਕਾਂਗਰਸ ਦੇ ਇਸ ਵੇਲੇ ਦੇ ਕਰਨਾਟਕ ਦੇ ਮੁੱਖ ਮੰਤਰੀ ਨੇ ਹੁਣੇ ਰੀਸੈਂਟਲੀ ਇੱਕ ਭਾਸ਼ਣ ਦੇ ਵਿੱਚ ਕਿਹਾ, ਦੁਹਰਾਇਆ ਉਸ ਗੱਲ ਨੂੰ ਕਿ ਮੁਸਲਮਾਨਾਂ ਨੂੰ ਦੇਸ਼ ਦੀ ਸੰਪਤੀ ਤੇ ਪਹਿਲਾ ਅਧਿਕਾਰ ਹੈ ਔਰ ਅਸੀਂ ਸੁਨਿਸ਼ਚਿਤ ਕਰਾਂਗੇ ਕਿ ਦੇਸ਼ ਦੀ ਜਿਹੜੀ ਪ੍ਰਾਪਰਟੀਆਂ ਹੈਗੀਆਂ ਨੇ, ਦੇਸ਼ ਦੀ ਸੰਪਤੀ ਹੈਗੀ ਹੈ, ਉਹ ਪਹਿਲਾਂ ਮੁਸਲਮਾਨਾਂ ਦੇ ਹੱਕ 'ਚ ਆਵੇ। ਕਿਆ ਅਸੀਂ ਦੇਸ਼ ਨੂੰ ਇੱਕ ਵਾਰੀ ਫੇਰ 1947 ਦੇ ਦੌਰ 'ਚ ਲੈ ਕੇ ਜਾਣਾ ਚਾਹੁੰਦੇ ਹਾਂ ਜਾਂ ਦੇਸ਼ ਨੂੰ 2047 ਦੇ ਦੌਰ 'ਚ ਲੈ ਕੇ ਜਾਣਾ ਚਾਹੁੰਦੇ ਹਾਂ? ਦੇਸ਼ ਨੂੰ ਇਸ ਗੱਲ ਦਾ ਫੈਸਲਾ ਕਰਨਾ ਪਏਗਾ। ਕਿਆ ਅਸੀਂ ਸਮੁੱਚੇ ਭਾਰਤ ਦੇ ਲੋਕਾਂ ਦੇ, ਸਮੁੱਚੇ ਭਾਰਤੀਆਂ ਦੇ, ਚਾਹੇ ਉਹ ਕਿਸੇ ਧਰਮ ਦਾ ਹੋਵੇ, ਕਿਸੇ ਜਾਤੀ ਦਾ ਹੋਵੇ, ਉਸ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਉਸ ਨੂੰ ਦੇਸ਼ ਦੀ ਤਰੱਕੀ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਹਾਂ, ਜਾਂ ਦੇਸ਼ ਦੇ ਵਿੱਚ ਜਾਤੀ ਔਰ ਧਰਮ ਵੇਖ ਕੇ, ਯੋਗਤਾ ਨੂੰ ਨਜ਼ਰਅੰਦਾਜ਼ ਕਰਕੇ ਉਸ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ? ਸੋ ਭਾਰਤੀ ਜਨਤਾ ਪਾਰਟੀ ਦਾ ਜੇ ਕਹਿਣਾ ਹੈ, ਅਸੀਂ ਦੇਸ਼ ਦੀ ਜਨਤਾ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ ਕਿ ਬਚੋ ਇਹਨਾਂ ਕਾਂਗਰਸੀਆਂ ਤੋਂ, ਬਚੋ ਇਹ ਇੰਡੀ ਅਲਾਇੰਸ ਦੇ, ਜਿਹਦੇ 'ਚ ਆਮ ਆਦਮੀ ਪਾਰਟੀ ਵੀ ਗਠਬੰਧਨ ਦਾ ਹਿੱਸਾ ਹੈ। ਇਹ ਦੇਸ਼ ਨੂੰ ਆਪਣੀ ਸੱਤਾ ਪ੍ਰਾਪਤੀ ਵਾਸਤੇ, ਦੇਸ਼ ਨੂੰ ਟੁਕੜੇ ਟੁਕੜੇ ਕਰਨ ਵਾਸਤੇ ਕੰਮ ਕਰ ਰਹੇ ਨੇ। ਆਓ ਆਪਾਂ ਸਾਰੇ ਰਲ ਕੇ 2024 ਦੇ ਚੁਣਾਵ ਦੇ ਵਿੱਚ ਇਹਨਾਂ ਦੀ ਵਿਘਟਨਕਾਰੀ ਨੀਤੀਆਂ ਨੂੰ, ਦੇਸ਼ ਨੂੰ ਵੰਡਣ ਵਾਲੀਆਂ ਨੀਤੀਆਂ ਨੂੰ, ਜਾਤੀ ਔਰ ਧਰਮ ਦੇ ਵਿੱਚ ਲੋਕਾਂ ਦੇ ਵਿੱਚ ਭੇਦਭਾਵ ਖੜਾ ਕਰਨ ਵਾਲੀਆਂ ਨੀਤੀਆਂ ਨੂੰ ਨਕਾਰਦੇ ਹੋਏ 2047 ਵਾਸਤੇ ਕੰਮ ਕਰੀਏ, ਨਾ ਕਿ ਦੇਸ਼ ਨੂੰ ਦੁਬਾਰਾ ਇੱਕ 1947 ਵੱਲ ਲੈ ਕੇ ਜਾਈਏ। ਇੰਨਾ ਹੀ ਅੱਜ ਮੈਂ ਕਹਿਣਾ ਸੀਗਾ। ਹੋਰ ਜੇ ਕੋਈ ਤੁਹਾਡਾ ਪ੍ਰਸ਼ਨ ਹੋਵੇ ਤੇ ਉਹਦੇ ਤੇ ਕਰ ਸਕਦੇ
ਹਰੇਕ ਜਗ੍ਹਾ ਤੇ ਹੋ ਰਿਹਾ ਵਿਰੋਧ, ਉਹਦਾ ਕਾਰਨ ਕੀ ਹੈ ਸਰ?
ਹਾਂ। ਮੈਂ ਸਮਝਦਾ ਕਿ ਅੱਜ ਦਾ ਟੌਪਿਕ ਇਹੀ ਰੱਖ ਲਈਏ ਤੇ ਉਹ ਬੈਟਰ ਹੋਏਗਾ। ਉਹਦੇ ਬਾਅਦ ਕਿਤੇ ਕੋਈ ਚਰਚਾ ਕਰਨੀ ਹੋਏਗੀ ਤਾਂ ਆਪਾਂ ਕਿਸੇ ਅੰਨ੍ਯ ਟੌਪਿਕ ਤੇ ਕਰ ਲਾਂਗੇ। ਭਾਰਤੀ ਜਨਤਾ ਪਾਰਟੀ ਦਾ ਮੈਂ ਇੰਨਾ ਕਹਿ ਦਿੰਦਾ, ਮੈਂ ਪੂਰੇ ਪੰਜਾਬ ਦਾ ਦੌਰਾ ਕਰ ਰਹੇ ਹਾਂ ਅਸੀਂ, ਮੇਰੇ ਹੋਰ ਸਾਥੀ ਵੀ ਕਰ ਰਹੇ ਨੇ, ਮੈਂ ਵੀ ਜਾ ਰਿਹਾ। ਮੈਂ ਸਿਰਫ ਇੱਥੇ ਇੰਨਾ ਹੀ ਕਹਾਂਗਾ, ਇਹ ਵਿਰੋਧ ਕੁਝ ਜਥੇਬੰਦੀਆਂ ਦਾ, ਕਿਸਾਨਾਂ ਦਾ ਨਹੀਂ ਹੈ। ਮੈਂ ਨਿਰੋਲ ਪੇਂਡੂ ਇਲਾਕਿਆਂ ਦੇ ਵਿੱਚ, ਨਿਰੋਲ ਪੇਂਡੂ ਇਲਾਕਿਆਂ 'ਚ ਅਸੀਂ ਬੂਥ ਸੰਮੇਲਨ ਕੀਤੇ ਨੇ, 700-700, 800-800 ਬੂਥ ਲੋਕਾਂ ਦੇ ਬੂਥ ਸੰਮੇਲਨ ਕੀਤੇ ਨੇ ਔਰ ਦਾਅਵੇ ਨਾਲ ਕਹਿ ਸਕਦਾ ਕਿ ਪੰਜਾਬ ਦਾ ਕਿਸਾਨ ਹੀ ਇਹਨਾਂ ਜਥੇਬੰਦੀਆਂ ਨੂੰ ਜਵਾਬ ਦੇਗਾ ਜੋ 2022 ਦੇ ਵਿੱਚ ਇਹਨਾਂ ਦੇ ਜੋ 5-500 ਵੋਟਾਂ ਪਈਆਂ ਸੀ ਇਹਨਾਂ ਦੇ ਨੇਤਾਵਾਂ ਨੂੰ। ਜੋ 2022 ਦੇ ਵਿੱਚ ਪੰਜਾਬ ਦੇ ਕਿਸਾਨਾਂ ਨੇ, ਪੰਜਾਬ ਦੀ ਜਨਤਾ ਨੇ ਇਹਨਾਂ ਜਥੇਬੰਦੀਆਂ ਨੂੰ ਜਵਾਬ ਦਿੱਤਾ ਸੀਗਾ, ਇਹਨਾਂ ਦੇ ਨੇਤਾਵਾਂ ਨੂੰ ਜਵਾਬ ਦਿੱਤਾ ਸੀਗਾ, 2024 ਦੇ ਵਿੱਚ ਵੀ ਇਹੀ ਕਿਸਾਨ, ਇਹੀ ਪੰਜਾਬ ਦੀ ਜਨਤਾ ਇਹਨਾਂ ਜਥੇਬੰਦੀਆਂ ਨੂੰ ਢੁਕਵਾਂ ਜਵਾਬ ਦੇਗੀ ਜਿਹੜੀ ਲੋਕਤੰਤਰ ਦੀ ਹੱਤਿਆ ਕਰਨਾ ਚਾਹੁੰਦੇ ਨੇ।
ਜੋ ਤੁਸ਼ਟੀਕਰਨ ਦੀ ਰਾਜਨੀਤੀ ਕਾਂਗਰਸ, ਤੁਸੀਂ ਆਰੋਪ ਲਗਾਇਆ ਵੀ ਕਰ ਰਹੀ ਹੈ ਇਸ ਸਾਰਾ ਕੁਝ ਕਰਕੇ, ਇਹਦੇ ਪ੍ਰਤੀ ਲੋਕਾਂ ਨੂੰ ਡੋਰ ਸਟੈਪ ਤੇ ਜਾਗਰੂਕ ਕਰਨ ਲਈ ਕੀ ਕਰੇਗੀ ਪਾਰਟੀ, ਕੀ ਐਸਾ?
ਅੱਜ ਤੁਹਾਡੇ ਮਾਧਿਅਮ ਦੇ ਨਾਲ ਅਸੀਂ ਤੁਹਾਡਾ ਵੀ ਸਹਿਯੋਗ ਮੰਗਾਂਗੇ ਕਿ ਅਸੀਂ ਦੇਸ਼ ਨੂੰ ਸ਼ਕਤੀਸ਼ਾਲੀ ਦੇਸ਼ ਬਣਾਉਣਾ ਚਾਹੁੰਦੇ ਹਾਂ, ਇੱਕ ਸ਼ਕਤੀਸ਼ਾਲੀ ਭਾਰਤ ਬਣਾਉਣਾ ਚਾਹੁੰਦੇ ਹਾਂ। ਔਰ ਇਹ ਜਿਹੜੀਆਂ ਗੱਲਾਂ ਮੈਂ ਕਹੀਆਂ, ਕੋਈ ਪੋਲੀਟੀਕਲ ਸਟੇਟਮੈਂਟ ਨਹੀਂ ਗੀ, ਇਹ ਸਾਰਾ ਕਾਂਗਰਸ ਦੇ ਮੈਨੀਫੈਸਟੋ ਦੇ ਹਿੱਸੇ 'ਚ ਜੋ ਜੋ ਲਿਖਿਆ ਗਿਆ, ਮੈਂ ਉਹ ਤੁਹਾਡੇ ਸਾਹਮਣੇ ਰੱਖਿਆ। ਤੇ ਮੇਰੀ ਤੁਹਾਨੂੰ ਸਾਰੇ ਮੀਡੀਆ ਭਰਾਵਾਂ ਨੂੰ ਵੀ ਇਹ ਬੇਨਤੀ ਹੋਏਗੀ ਕਿ ਕਾਂਗਰਸ ਦੇ ਮੈਨੀਫੈਸਟੋ ਪੜ੍ਹੋ ਔਰ ਦੇਸ਼ ਨੂੰ ਵੰਡਣ ਵਾਲੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਨੂੰ ਉਜਾਗਰ ਕਰੋ।
ਸਰੀਨ ਸਾਹਿਬ, ਖੜਗੇ ਨੇ ਗੱਲ ਕਹੀ ਹੈ ਕਿ ਭਾਜਪਾ ਨੂੰ ਸਾਡਾ ਮੈਨੀਫੈਸਟੋ ਸਮਝ ਨਹੀਂ ਆਇਆ। ਉਹ ਲੋਕਾਂ ਨੂੰ ਇਹ ਕਹਿ ਕੇ ਕਹਿਣਾ ਚਾਹੁੰਦੇ ਕਿ ਅਸੀਂ ਇਹ ਕਰ ਨਹੀਂ ਰਹੇ, ਤੇ ਤੁਸੀਂ ਲੋਕਾਂ ਨੂੰ ਕਿਸ ਤਰ੍ਹਾਂ ਸਮਝਾਓਗੇ? ਮੇਰਾ ਪ੍ਰਸ਼ਨ ਇਹ ਸੀਗਾ ਵੀ ਡੋਰ ਸਟੈਪ ਤੇ ਮੀਡੀਆ ਤਾਂ ਚਲੋ ਆਪ ਗੱਲ ਕਰੇਗਾ, ਮੀਡੀਆ 'ਚ ਪਹਿਲਾਂ ਪਤਾ ਲੱਗਦਾ।
ਦੇਖੋ, ਅਸੀਂ ਅੱਜ ਤੁਹਾਡੇ ਨਾਲ ਰੂਬਰੂ ਹੋਏ ਹਾਂ ਦੇਸ਼ ਵਿਆਪੀ ਇਸ ਇੱਕ, ਕਿਉਂਕਿ ਇਹ ਦੇਸ਼ ਨੂੰ ਦੁਬਾਰਾ 1947 ਦੇ ਹਾਲਾਤਾਂ 'ਚ ਲੈ ਕੇ ਜਾਣ ਵਾਲਾ ਮੈਨੀਫੈਸਟੋ ਹੈ।
ਹਾਂਜੀ।
ਅਸੀਂ ਦੇਸ਼ ਦੀ ਜਨਤਾ ਤੱਕ ਇਸ ਗੱਲ ਨੂੰ, ਜਨ ਜਨ ਤੱਕ ਇਹਨਾਂ ਦੀ ਵਿਘਟਨਕਾਰੀ ਨੀਤੀਆਂ ਨੂੰ, ਜਾਤੀਵਾਦ ਔਰ ਧਰਮ ਦੀ ਰਾਜਨੀਤੀ ਨੂੰ, ਤੁਸ਼ਟੀਕਰਨ ਦੀ ਰਾਜਨੀਤੀ ਨੂੰ, ਕਿਸ ਤਰੀਕੇ ਨਾਲ ਇਹ ਗੰਦਾ ਖੇਡ ਖੇਡ ਰਹੇ ਨੇ ਸੱਤਾ ਪ੍ਰਾਪਤੀ ਵਾਸਤੇ, ਅਸੀਂ ਘਰ ਘਰ ਜਾ ਕੇ ਇਹਨਾਂ ਨੂੰ ਐਕਸਪੋਜ਼ ਕਰਾਂਗੇ।
ਤੁਹਾਨੂੰ ਲੱਗਦਾ ਕਿ ਇਹ ਫਿਰ ਉਹੀ ਨੀਤੀ ਤੇ ਆ ਗਏ ਵੀ ਫੁੱਟ ਡਾਲੋ ਤੇ ਰਾਜ ਕਰਵਾ ਲੀਜੀਏ?
ਮੈਂ ਤੇ ਪਹਿਲਾਂ ਕਹਿ ਰਿਹਾ ਜੀ ਕਿ 1947 ਜਿਸ ਤਰੀਕੇ ਨਾਲ ਅੰਗਰੇਜ਼ਾਂ ਨੇ ਕੀਤਾ ਔਰ 1947 'ਚ ਧਰਮ ਦੇ ਉੱਤੇ ਵਿਭਾਜਨ ਹੋਇਆ, ਇੱਕ ਵਾਰੀ ਫੇਰ ਦੇਸ਼ ਨੂੰ ਜਾਤੀ ਔਰ ਧਰਮ ਦੇ ਨਾਂ ਤੇ ਵੰਡਣਾ ਚਾਹੁੰਦੀ ਹੈ ਕਾਂਗਰਸ, ਕਿਉਂਕਿ ਹਮੇਸ਼ਾ ਕਾਂਗਰਸ ਨੇ ਜਾਤੀ ਔਰ ਧਰਮ ਔਰ ਤੁਸ਼ਟੀਕਰਨ ਦੀ ਰਾਜਨੀਤੀ ਕੀਤੀ ਹੈ ਔਰ ਤਾਂ ਹੀ ਉਹ ਸੱਤਾ 'ਚ ਆਈ ਹੈ। ਇਹ ਪਹਿਲੀ ਵਾਰੀ ਹੋਇਆ ਕਿ ਜਦੋਂ ਦੀ ਨਰਿੰਦਰ ਮੋਦੀ ਦੀ ਸਰਕਾਰ ਆਈ ਹੈ, ਉਸ ਨੇ ਨਾ ਜਾਤੀ ਧਰਮ ਤੋਂ ਉੱਪਰ ਉੱਠ ਕੇ ਸਮੁੱਚੇ ਭਾਰਤ ਵਾਸੀਆਂ ਦੇ ਵਿਕਾਸ ਵਾਸਤੇ, ਉਹਨਾਂ ਦੀ ਜੀਵਨ ਪੱਧਰ ਨੂੰ ਉੱਪਰ ਚੱਕਣ ਵਾਸਤੇ, ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਕੰਮ ਕੀਤਾ। ਇਹ ਇਹਨਾਂ ਕੋਲੋਂ ਹਜਮ ਨਹੀਂ ਹੋ ਰਿਹਾ, ਕਿਉਂਕਿ ਇਹਨਾਂ ਦੀ ਜਿਹੜੀ ਦੁਕਾਨਦਾਰੀ ਹੈਗੀ ਹੈ ਰਾਜਨੀਤੀ ਦੀ, ਉਹ ਇਸ ਏਜੰਡੇ ਦੇ ਉੱਤੇ ਖਤਮ ਹੋ ਰਹੀ ਹੈ, ਦੇਸ਼ ਦੇ ਵਿਕਾਸ ਦੇ ਏਜੰਡੇ ਤੇ। ਇਹ ਨਹੀਂ ਚਾਹੁੰਦੇ ਕਿ ਦੇਸ਼ ਦਾ ਵਿਕਾਸ ਹੋਵੇ, ਇਹ ਨਹੀਂ ਚਾਹੁੰਦੇ ਦੇਸ਼ ਦਾ ਗਰੀਬ ਅੱਗੇ ਆਵੇ, ਇਹ ਨਹੀਂ ਚਾਹੁੰਦੇ ਕਿ ਦੇਸ਼ ਤਰੱਕੀ ਕਰੇ, ਇਹ ਨਹੀਂ ਚਾਹੁੰਦੇ ਕਿ ਦੇਸ਼ ਦੇ ਲੋਕ ਤਰੱਕੀ ਕਰਨ। ਇਹ ਕੇਵਲ ਔਰ ਕੇਵਲ ਆਪਣੀ ਫੁੱਟ ਪਾਓ ਦੀ ਰਾਜਨੀਤੀ, ਵੰਡਣ ਦੀ ਰਾਜਨੀਤੀ, ਧਰਮ ਦੀ ਰਾਜਨੀਤੀ, ਜਾਤੀ ਦੀ ਰਾਜਨੀਤੀ ਕਰਕੇ ਸੱਤਾ ਪ੍ਰਾਪਤ ਕਰਨ ਦਾ ਇੱਕ ਸਾਧਨ ਬਣਾਉਣਾ ਚਾਹੁੰਦੇ ਨੇ, ਜਿਸ ਨੂੰ ਦੇਸ਼ ਦੀ ਜਨਤਾ ਨੇ ਅੱਗੇ ਵੀ ਨਕਾਰਿਆ, ਹੁਣ ਵੀ ਨਕਾਰੇਗੀ।
ਸਰੀਨ ਸਾਹਿਬ, ਲਗਾਤਾਰ ਕਾਂਗਰਸ ਦੇ ਲੀਡਰ ਨੇ ਬਿਆਨ ਦੇ ਰਹੇ ਨੇ ਜਨਤਕ ਤੌਰ ਤੇ। ਉਹ ਕਹਿੰਦੇ ਕਿ ਅਸੀਂ ਮੈਨੀਫੈਸਟੋ ਦੇ ਵਿੱਚ ਕਿਸੇ ਵੀ ਜਾਤੀ ਵਿਸ਼ੇਸ਼ ਦਾ ਨਾਮ ਨਹੀਂ ਲਿਆ, ਸਿਰਫ ਘੱਟ ਗਿਣਤੀਆਂ ਦੀ ਗੱਲ ਕੀਤੀ ਹੈ। ਘੱਟ ਗਿਣਤੀ ਦੇ ਵਿੱਚ ਸਿੱਖ ਵੀ ਆ ਜਾਂਦੇ ਨੇ, ਬੁੱਧਿਸਟ ਵੀ ਆ ਜਾਂਦੇ ਨੇ ਜਾਂ ਹੋਰ ਧਰਮਾਂ ਦੇ ਲੋਕ ਵੀ ਆ ਜਾਂਦੇ ਨੇ, ਪਰ ਬੀਜੇਪੀ ਇਸ ਨੂੰ ਸਿਰਫ ਮੁਸਲਿਮ ਨਾਲ ਜੋੜ ਕੇ ਗਲਤ ਇੰਟਰਪ੍ਰੀਟ ਕਰ ਰਹੀ ਹੈ।
ਜੋ ਉਹਨਾਂ ਨੇ ਲਿਖਿਆ ਮੈਂ ਤੁਹਾਡੇ ਸਾਹਮਣੇ ਪੜ੍ਹ ਕੇ ਸੁਣਾਇਆ। ਮੈਨੂੰ ਦੱਸ ਦੇਣ ਕਿ ਮਨਮੋਹਨ ਸਿੰਘ ਨੇ ਬਿਆਨ ਨਹੀਂ ਦਿੱਤਾ ਜਦੋਂ ਪ੍ਰਧਾਨ ਮੰਤਰੀ ਸੀਗੇ ਕਿ ਦੇਸ਼ ਦੇ ਸੰਸਾਧਨਾਂ ਦੇ ਉੱਤੇ ਪਹਿਲਾ ਅਧਿਕਾਰ ਮੁਸਲਮਾਨਾਂ ਦਾ? ਕਿਆ ਰੰਗਨਾਥਨ ਕਮਿਸ਼ਨ ਦੀ ਰਿਪੋਰਟ, ਜਿਹਦੇ ਬਾਅਦ 'ਚ ਉਹਨਾਂ ਨੂੰ ਮੈਂਬਰ ਆਫ ਪਾਰਲੀਮੈਂਟ ਵੀ ਇਹਨਾਂ ਨੇ ਬਣਾਇਆ, ਕਿਆ ਉਸਨੇ ਮੁਸਲਮਾਨਾਂ ਦੇ ਨੂੰ ਅਧਿਕਾਰ ਦੇਣ ਦਾ, ਵੱਧ ਅਧਿਕਾਰ ਦੇਣ ਦੀ ਗੱਲ ਨਹੀਂ ਕੀਤੀ? ਭਾਰਤੀ ਜਨਤਾ ਪਾਰਟੀ ਸਮੁੱਚੇ ਭਾਰਤੀਆਂ ਦੀ ਗੱਲ ਕਰਦੀ ਹੈ, ਇਹ ਮੁਸਲਮਾਨਾਂ ਦੀ ਗੱਲ ਕਰਦੇ ਨੇ। ਅਸੀਂ ਕਰਦੇ ਹਾਂ ਕਿ ਦੇਸ਼ ਦਾ ਹਰ ਨਾਗਰਿਕ ਇੱਕ ਸਮਾਨ ਹੈ। ਇਹ ਕਹਿੰਦੇ ਨੇ ਕਿ ਨਹੀਂ, ਦੇਸ਼ ਦਾ ਮੁਸਲਮਾਨ ਪਹਿਲੇ ਸਥਾਨ ਤੇ ਹੈ, ਬਾਕੀ ਸਾਰੇ ਹਿੰਦੁਸਤਾਨੀ ਜਿਹੜੇ ਹੈਗੇ ਨੇ ਉਹ ਦੂਜੇ ਨੰਬਰ ਦੇ ਕੈਟਾਗਰੀ ਦੇ ਵਾਸੀ ਨੇ। ਸੋ ਇਹ ਫਰਕ ਹੈ ਭਾਰਤੀ ਜਨਤਾ ਪਾਰਟੀ ਔਰ ਕਾਂਗਰਸ ਦੇ ਵਿੱਚ।
ਸਰ, ਆਲ ਇੰਡੀਆ ਕਾਂਗਰਸ ਕਮੇਟੀ ਦੇ ਸਪੋਕਸਪਰਸਨ ਅਨੁਮਾ ਆਚਾਰਿਆ ਨੇ ਗੱਲ ਕੀਤੀ ਹੈ ਵੀ ਜਿਹੜੀ ਸੂਰਤ ਦੀ ਸੀਟ ਦੇ ਉੱਪਰ ਕਬਜ਼ਾ ਬੀਜੇਪੀ ਨੇ ਕਬਜ਼ਾ ਕੀਤਾ ਤਾਂ ਉਹਦਾ ਮੋਦੀ ਨੇ ਲੋਕਤੰਤਰ ਦੇ ਖਤਰੇ 'ਚ ਪਾਇਆ।
ਹੁਣ ਕੋਈ ਨਿਰਵਿਰੋਧ ਚੁਣਿਆ ਜਾਵੇ, ਤੇ ਇਹ ਲੋਕਤੰਤਰ ਦੀ ਖੂਬਸੂਰਤੀ ਹੈ ਜਾਂ ਲੋਕਤੰਤਰ ਦਾ ਘਾਣ ਹੈ? ਲੋਕਤੰਤਰ ਦੀ ਦੁਹਾਈ ਦੇਣ ਵਾਲੇ, ਸੰਵਿਧਾਨ ਬਚਾਉਣ ਦੀ ਦੁਹਾਈ ਦੇਣ ਵਾਲੇ, ਖੁਦ ਦੇਸ਼ ਦੇ ਲੋਕਤੰਤਰ ਇਹਨਾਂ ਮੈਨੀਫੈਸਟੋ ਦੱਸਦਾ ਕਿ ਕਿਹੜੇ ਲੋਕਤੰਤਰ ਦੀ ਗੱਲ ਕਰਦੇ ਨੇ, ਕਿਸ ਦੇ ਸੰਵਿਧਾਨ ਕਰਦੇ ਨੇ। ਕਿਆ ਇਹ 50% ਤੋਂ ਉੱਪਰ ਰਿਜ਼ਰਵੇਸ਼ਨ ਦੇਣਗੇ? ਕਿਆ ਮੁਸਲਮਾਨਾਂ ਦਾ ਪਹਿਲਾ ਅਧਿਕਾਰ ਦੇਣਗੇ? ਕਿਆ ਇਹ ਦੇਸ਼ ਦੇ ਸੰਵਿਧਾਨ 'ਚ ਲਿਖਿਆ ਕਿਤੇ? ਦੇਸ਼ ਦੇ ਸੰਵਿਧਾਨ ਦੇ ਵਿੱਚ ਅਮੈਂਡਮੈਂਟ ਦੀ ਗੱਲ ਤੇ ਕਰਦੇ ਨੇ ਕਿ ਭਾਰਤੀ ਜਨਤਾ ਪਾਰਟੀ ਜੇ ਮੈਜੋਰਟੀ ਆ ਗਈ, ਦੇਸ਼ ਦਾ ਸੰਵਿਧਾਨ ਬਦਲ ਦੇਣਗੇ। ਅਸੀਂ ਕੋਈ ਗੱਲ ਨਹੀਂ ਕੀਤੀ। ਦੇਸ਼ ਦੇ ਸੰਵਿਧਾਨ ਨੂੰ ਬਦਲਣ ਦੇ ਜਿਹੜੇ ਗੱਲਾਂ ਹੈਗੀਆਂ ਨੇ, ਉਹ ਤੇ ਤੁਹਾਡੇ ਮੈਨੀਫੈਸਟੋ 'ਚ ਲਿਖੀਆਂ ਹੋਈਆਂ ਨੇ ਕਾਂਗਰਸ ਦੇ, ਤੇ ਦੋਸ਼ ਸਾਡੇ ਤੇ ਕਿਸ ਗੱਲ ਦਾ? ਜੇ ਕਾਂਗਰਸ ਦੇ ਜ਼ਿੰਦਗੀ 'ਚ ਕਦੀ ਵੀ, ਜਿੱਦਣ ਵੀ ਕਿਤੇ ਗਲਤੀ ਨਾਲ ਦੇਸ਼ ਦੀ ਜਨਤਾ ਨੇ ਕਾਂਗਰਸ ਨੂੰ ਥੋੜ੍ਹਾ ਜਿਹਾ ਵੀ ਬੜਾਵਾ ਦੇ ਦਿੱਤਾ, ਦੇਸ਼ ਇੱਕ ਵਾਰੀ ਫਿਰ ਟੁਕੜੇ ਟੁਕੜੇ ਹੋ ਜਾਏਗਾ, ਇਹ ਮੈਂ ਦਾਅਵੇ ਨਾਲ ਕਹਿ ਸਕਦਾ।
ਸਰ, ਜਾਤੀਵਾਦ ਦੀ ਗੱਲ ਕੀਤੀ ਸੀ, ਤਰੁਣ ਚੁੱਘ ਨੇ ਖੁਦ ਦਿੱਲੀ ਗੱਲ ਕੀਤੀ ਹੈ ਵੀ ਹਿੰਦੂਆਂ ਦੀ ਪ੍ਰਾਪਰਟੀ ਹੈ, ਉਹ ਕਾਂਗਰਸ ਮੁਸਲਮਾਨ ਨੂੰ ਦੇਣਾ ਚਾਹੁੰਦੀ ਹੈ। ਕਿਸ ਬੇਸ ਤੇ? ਕੋਈ ਪ੍ਰੂਫ ਏਜੰਡੇ ਵੱਲੋਂ?
ਆ ਏਜੰਡਾ ਨਾ ਉਹਨਾਂ ਦੇ ਮੈਨੀਫੈਸਟੋ ਦੇ ਵਿੱਚ ਲਿਖਿਆ ਹੋਇਆ ਸਰ ਕਿ ਅਸੀਂ ਦੇਸ਼ ਦੇ ਸੰਪਤੀ ਦਾ ਸਰਵੇ ਕਰਾਵਾਂਗੇ ਔਰ ਉਸ ਨੂੰ ਸਮਾਨ ਵੰਡਾਂਗੇ। ਮੈਂ ਤਾਂ ਇਹੀ ਪੁੱਛਦਾ ਪਿਆ ਕਿ ਤੁਸੀਂ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਅੱਜ ਇੱਕ ਫੈਕਟਰੀ ਖੜ੍ਹੀ ਕੀਤੀ ਹੈ, 100 ਕਰੋੜ ਦੀ ਫੈਕਟਰੀ ਖੜ੍ਹੀ ਕਰ ਲਈ, 4 ਮਕਾਨ ਬਣਾ ਲਏ, ਤੇ ਇੱਕ ਪਾਸੇ ਇੱਕ ਵਿਅਕਤੀ ਨੇ ਨਾ ਕੋਈ ਕੰਮ ਕੀਤਾ ਨਾ ਕੁਝ ਕੀਤਾ, ਕਿਸੇ ਵੀ ਕਾਰਨ ਵਜੋਂ ਉਹ ਸੰਪਤੀ ਦਾ ਨਹੀਂ ਬਣਾ ਪਾਇਆ, ਤੇ ਕਿਆ ਤੁਹਾਡੇ ਕੋਲ ਸੰਪਤੀ ਲੈ ਕੇ ਉਹਨੂੰ ਦੇ ਦੇਣਗੇ? ਜਦੋਂ ਜਾਤੀ ਔਰ ਧਰਮ ਦੇ ਉੱਤੇ ਇੱਕ ਵਿਅਕਤੀ ਕੋਲ ਲੈ ਕੇ, ਮੈਂ ਤਾਂ ਪ੍ਰਸ਼ਨ ਕੀਤਾ ਹੈਗਾ ਕਾਂਗਰਸ ਨੂੰ, ਦੱਸੇ ਕਾਂਗਰਸ ਕਿ ਦੇਸ਼ ਦਾ ਕੀ ਹਾਲ ਹੋਏਗਾ ਜੇ ਇੱਕ ਧਰਮ ਦੇ ਵਿਅਕਤੀ ਦੇ ਮਿਹਨਤ ਦੀ ਕਮਾਈ ਨਾਲ ਬਣਾਈ ਹੋਈ ਸੰਪਤੀ ਨੂੰ ਕਿਸੇ ਦੂਸਰੇ ਧਰਮ ਨੂੰ ਤੁਸੀਂ ਜ਼ਬਰਦਸਤੀ ਟ੍ਰਾਂਸਫਰ ਕਰੋਗੇ ਤੇ ਦੇਸ਼ ਕਿੱਥੇ ਜਾਏਗਾ? ਕਿਆ ਇੱਥੇ ਕਤਲੋ ਗੈਰਤ ਨਹੀਂ ਹੋਏਗੀ? ਕਿਆ ਇੱਥੇ ਕਾਨੂੰਨ ਵਿਵਸਥਾ 'ਚ ਸਮੱਸਿਆ ਪੈਦਾ ਨਹੀਂ ਹੋਏਗੀ? ਔਰ ਕਾਂਗਰਸ ਚਾਹੁੰਦੀ ਹੈ ਕਿ ਦੇਸ਼ ਕਤਲੋ ਗੈਰਤ ਹੋਵੇ, ਸਮੱਸਿਆਵਾਂ ਖੜੀਆਂ ਹੋਣ ਔਰ ਅਸੀਂ ਆਪਣਾ ਹਲਵਾ ਮੰਡਾ ਬਣਾਉਂਦੇ ਰਹੀਏ।
ਸਰ, ਤੁਹਾਨੂੰ ਨਹੀਂ ਲੱਗਦਾ ਕਿ ਇੱਦਾਂ ਦੇ ਬਿਆਨਬਾਜ਼ੀ ਦੇ ਨਾਲ ਮੁਸਲਿਮ ਵੋਟ ਜਿਹੜੀ ਹੈ ਉਹ ਤੁਹਾਡੀ ਪ੍ਰਭਾਵਿਤ ਹੋ ਸਕਦੀ ਹੈ?
ਮੈਂ ਪਹਿਲਾਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਨਾ ਮੁਸਲਮਾਨ, ਨਾ ਹਿੰਦੂ, ਨਾ ਸਿੱਖ, ਨਾ ਈਸਾਈ, ਭਾਰਤੀ ਜਨਤਾ ਪਾਰਟੀ ਸਮੁੱਚੇ ਭਾਰਤ ਵਰਸ਼ ਦੇ ਨਿਵਾਸੀਆਂ ਦੀ, ਨਾਗਰਿਕਾਂ ਦੀ ਚਿੰਤਾ ਕਰਦੀ ਹੈ। ਸਾਨੂੰ ਹਰ ਭਾਰਤੀ ਦੀ ਵੋਟ ਚਾਹੀਦੀ ਹੈ। ਅਸੀਂ ਹਰ ਭਾਰਤੀ ਕੋਲੋਂ ਵੋਟ ਮੰਗਦੇ ਹਾਂ, ਉਹਦੇ ਵਿਕਾਸ ਦੀ ਗੱਲ ਕਰਦੇ ਹਾਂ, ਉਹਨੂੰ ਵਚਨ ਦਿੰਦੇ ਹਾਂ ਕਿ ਹਰ ਭਾਰਤੀ ਦਾ ਬਿਨਾਂ ਕਿਸੇ ਜਾਤੀ ਧਰਮ ਦੇ ਦੇਖੇ ਉਹਦਾ ਵਿਕਾਸ ਕਰਾਂਗੇ। ਤੇ ਫਿਰ ਜਿਹੜੇ ਦੇਸ਼ ਨੂੰ ਅੱਗੇ ਵਧਾਉਣਾ ਚਾਹੁੰਦੇ ਨੇ, ਦੇਸ਼ ਦਾ ਵਿਕਾਸ ਕਰਨਾ ਚਾਹੁੰਦੇ ਨੇ, ਆਪਣੇ ਜੀਵਨ ਪੱਧਰ ਨੂੰ ਉੱਪਰ ਚੱਕਣਾ ਚਾਹੁੰਦੇ ਨੇ, ਆਪਣੇ ਕੰਮਕਾਜ ਨੂੰ ਅੱਗੇ ਵਧਾਉਣਾ ਚਾਹੁੰਦੇ ਨੇ, ਤੇ ਉਹ ਭਾਰਤੀ ਜਨਤਾ ਪਾਰਟੀ ਨੂੰ ਵੋਟ ਕਿਉਂ ਨਹੀਂ ਕਰਨਗੇ? ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
Thank you sir, ਸ਼ੁਕਰੀਆ ਜੀ।
Thank you.